ਇਹ ਕੀ ਕਰੀ ਜਾਂਦੇ ਜੇ?
ਕੁਝ ਨਹੀਂ ਪੁੱਤ, ਧਾਰਾਂ ਕੱਢ ਕੇ ਲਿਆਈ ਆ, ਚੱਲੀ, ਇੱਕ ਰਹਿ ਗਈ ਗਾਂ ਦੀ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਆ? ਆਸ ਕਰਦੇ ਆਂ ਕਿ ਸਾਡੇ ਸਾਰੇ ਭੈਣ ਭਰਾ ਠੀਕ ਹੋਣਗੇ। ਤੇ ਮੈਂ ਪੁੱਤ ਧਾਰ ਕੱਢ ਲਾਂ, ਇੱਕ ਰਹਿ ਗਈ ਆ। ਤੇ ਤੂੰ ਹੁਣ ਤਿਆਰ ਹੋ ਜਾ ਸਕੂਲ ਵਾਸਤੇ।
ਹਾਂਜੀ।
ਤੇ ਮੰਮੀ ਨੂੰ ਵਿਖਾ ਆ ਕੀ ਕਰਨ ਡਏ। ਮੰਮੀ ਮੈਨੂੰ ਲੱਗਦਾ ਸਾਗ ਸੂਗ ਲੈ ਕੇ ਆਈ ਆ।
ਅੱਜ ਪੈ ਜਾਣੀਆਂ ਸਾਨੂੰ ਵੀ ਛੁੱਟੀਆਂ।
ਚੱਲ ਵਧੀਆ ਵਾ, ਨਿਆਣਿਆਂ ਨੂੰ ਛੁੱਟੀਆਂ ਦੀ ਆਸ ਹੁੰਦੀ ਵੀ ਛੁੱਟੀਆਂ ਪੈ ਜਾਣ ਤੇ।
ਹਾਂਜੀ।
ਆਹ ਕਰ ਲਈਏ ਤੇ ਉਹ ਕਰ ਲਈਏ।
ਕਿੱਥੇ ਦਾਦੀ?
ਵਾਂਢੇ ਤੇ ਤੈਨੂੰ ਜਾਣ ਨਹੀਂ ਦੇਣਾ।
ਕਿਉਂ? ਏਦਾਂ ਨਹੀਂ, ਉਦੋਂ ਤੁਸੀਂ ਕਿਹਾ ਸੀ।
ਘਰ ਨਹੀਂ ਪੁੱਤ ਸਰਦਾ।
ਨਾ ਨਾ।
ਚੱਲ ਪੁੱਤ, ਮੈਂ ਕੱਢ ਲਿਆਵਾਂ ਧਾਰ, ਮੰਮੀ ਉਹ ਡਏ ਈ ਓ ਸਾਗ ਛਿੱਲਣ।
ਹਾਂਜੀ।
ਆਪਣੇ ਭੈਣ ਭਰਾਵਾਂ ਨੂੰ ਮਿਲਾ ਦੇ ਮੰਮੀ ਨਾਲ।
ਠੀਕ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕਰੀ ਜਾਂਦੇ ਜੇ?
ਸਾਗ ਡਈ ਆ ਛਿੱਲਣ।
ਠੀਕ ਆ।
ਮੈਂ ਸਾਗ ਧਰਦੇ ਆ, ਕਦੀ ਧਰਿਆ ਈ ਨਹੀਂਗਾ, ਕਿੰਨੇ ਦਿਨ ਹੋ ਗਏ ਆ।
ਹਾਂਜੀ।
ਤੇ ਬੱਦਲਵਾਈ ਜਿਹੀ ਹੋਈ ਆ, ਮੌਸਮ ਠੰਡਾ ਵਾ, ਨਾਲੇ ਚੁੱਲ੍ਹੇ ਗਾੜੀ ਬਹਿ ਕੇ ਅੱਗ ਸੇਕਦੇ ਆ।
ਹਾਂਜੀ, ਅਜੇ ਅੱਗ ਬਾਲੀ ਨਹੀਂ?
ਬਾਲਦੀ ਆ ਨਾ, ਸਾਗ ਬੜਾ ਛਿੱਲ ਕੇ, ਧੋ ਕੇ ਫੇਰ ਕਿ ਏਦਾਂ ਈ ਅੱਗ ਬਾਲ ਲੈਣੀ ਆ।
ਠੀਕ ਆ।
ਤੇ ਉਹ ਫੇਰ ਨਾਲੇ ਸੇਕਾਂਗੇ, ਨਾਲੇ ਸਾਗ ਬਣ ਜੂਗਾ।
ਠੀਕ।
ਹਾਂ।
ਕਿੱਥੇ ਗਏ ਦਾਦੂ?
ਉਹ ਖਰੇ ਪਾਣੀ ਲਾਇਆ, ਤੂੰ ਨਹੀਂ ਗਿਆ ਉਧਰ ਨੂੰ?
ਨਾ, ਮੈਂ ਕਿੱਥੇ ਅਜੇ ਗਿਆ, ਮੈਂ ਹੁਣ ਤਿਆਰ।
ਕੀ ਹੁੰਦਾ ਪੁੱਤ, ਨੱਠ ਕੇ, ਠੰਡ ਕਿੰਨੀ ਆ।
ਚਲੋ ਦੇ ਆਉਣਾ ਫਿਰ ਤਿਆਰ ਹੋ ਕੇ ਇੱਕ ਵਾਰ।
ਤਿਆਰ ਹੋ ਕੇ ਕਿਤੇ ਪਹਿਲਾਂ ਈ ਫੜਾ ਆ। ਜਾਂ ਮੰਮੀ ਆਪਣੀ ਕਹਿ ਚਾਹ ਪਾ ਦੇ ਤੇ ਤੂੰ ਚਾਹ ਦੇ ਆ।
ਮੰਮੀ ਧਾਰਾਂ ਕੱਢਣ ਚਲ ਗਏ ਆ।
ਧਾਰਾਂ ਕੱਢਣ ਚਲ ਗਏ, ਮੈਂ ਪਾ ਦਾਂ ਫਿਰ?
ਪਾ ਦੋ।
ਚੱਲ ਫਿਰ ਮੈਂ ਪਾ ਦਾਂ। ਮੈਂ ਕਿਹਾ ਰਾਤੀਂ ਛਿੱਲਣਾ ਸੀ ਤੇ ਰਾਤੀਂ ਕੁਵੇਲਾ ਹੋ ਗਿਆ।
ਹਾਂਜੀ।
ਤੇ ਰਾਤੀਂ ਛਿੱਲਿਆ ਹੁੰਦਾ ਤੇ ਹੁਣ ਸਖਤ ਤੇ ਧਰ ਦੇਣਾ ਸੀ ਤੇ ਅਰਮਾਨ ਨਾਲ ਰਿੱਝਦਾ ਰਹਿਣਾ ਸੀ, ਨਾਲੇ ਅੱਗ ਸੇਕਦੇ ਰਹਿੰਦੇ।
ਠੀਕ ਆ।
ਆਹ, ਥੋੜਾ ਜਿਹਾ ਧਰਨਾ ਵਾ, ਚੀਰਨੀ ਕੁ।
ਤੇ ਬਾਕੀ?
ਬਾਕੀ ਐਵੇਂ ਲੱਥ ਲੁੱਥ ਈ ਜਾਣੇ, ਪੱਤੇ ਈ ਆ ਜ਼ਿਆਦਾ, ਗੰਦਲਾਂ ਵਾ ਨਾ ਮੋਟੀਆਂ।
ਠੀਕ ਆ।
ਹਾਂ, ਇੰਨਾ ਕੁ ਮਸਾਂ ਦੋ ਡੰਗ ਈ ਖਾਧਾ ਜਾਂਦਾ, ਇੰਨਾ ਨਹੀਂ ਖਾਧਾ ਜਾਂਦਾ। ਸਿਆਲ ਸਾਗ ਕਿੰਨਾ ਖਾਣਾ ਹੁੰਦਾ।
ਮਹਿਕ?
ਮਹਿਕ ਅਜੇ ਅੰਦਰੋਂ ਨਹੀਂ ਆਈ। ਇੱਕ ਵਾਰੀ ਅੱਗ ਬਾਲਣ ਦੀ ਢੇਰ, ਫਿਰ ਮਹਿਕ ਨੇ ਰਿੰਨਣਾ ਵਾ।
ਠੀਕ।
ਉਹਨੇ ਅੱਗ ਬਾਲੀ ਜਾਣੀ ਤੇ ਬੈਠੀ ਰਹਿਣਾ ਵਾ ਗਾੜੀ। ਕੱਲ੍ਹ ਵੀ ਸਾਰੀ ਦਿਹਾੜੀ ਇੱਥੇ ਈ ਰਹੀ ਆ, ਵੇਖ ਲਾ।
ਠੀਕ ਆ।
ਚੁੱਲ੍ਹੇ ਗਾੜੀ। ਉਹਨੂੰ ਇਹੋ ਈ ਤਾਂ ਹੁੰਦਾ ਵਿਚਾਰੀ ਨੂੰ ਕਿ ਅੱਗ ਬਾਲ ਕੇ ਤੇ ਮੈਂ ਬੈਠੀ ਰਵਾਂ। ਫੇਰ ਨਹੀਂ ਪਰਵਾਹ, ਫੇਰ ਉਹਨੇ ਅੱਗ ਬਾਲੀ ਜਾਣੀ। ਹੋਰ ਧਾਰਾਂ ਨਿਕਲੀਆਂ ਨਹੀਂ ਅਜੇ?
ਨਹੀਂ, ਇੱਕ ਰਹਿੰਦੀ।
ਇੱਕੋ ਰਹਿ ਗਈ ਆ?
ਹਾਂਜੀ।
ਅੱਛਾ, ਚੱਲ ਕੋਈ ਨਹੀਂ, ਨਿਕਲ ਜਾਂਦੀ। ਇੰਨਾ ਚੰਗਾ ਮੈਂ ਰਾਤੀਂ ਤੋੜ ਲਿਆਈ ਹਾਂ। ਤੇ ਹੁਣ ਮੈਂ ਕਿਹਾ ਤੇ ਜੇ ਤੇ ਰਾਤੀਂ ਛਿੱਲਿਆ ਛੁੱਲਿਆ ਹੁੰਦਾ ਤੇ ਹੁਣ ਨੂੰ ਧਰ ਦੇਣਾ ਸੀਗਾ। ਹੁਣ ਆਹ ਟਾਈਮ ਬੜਾ ਲੱਗਦਾ ਛਿੱਲਦਿਆਂ ਇੱਕ ਤੇ।
ਹਾਂਜੀ।
ਛੇਤੀ ਨਹੀਂ ਛਿੱਲਿਆ ਜਾਂਦਾ।
ਹਾਂਜੀ ਮੰਮੀ ਜੀ, ਚੀਰੀ ਜਾਂਦੇ ਜੇ?
ਚੀਰਨ ਡੈ ਪਈ ਆ, ਮੈਂ ਕਿਹਾ ਧਰ ਈ ਦਈਏ।
ਠੀਕ ਆ।
ਹਾਂ, ਰਿੱਝ ਜੂਗਾ ਟਾਈਮ ਨਾਲ। ਤੂੰ ਕਿੱਦਾਂ ਅੱਜ? ਹੁਣ ਪੈ ਗਈਆਂ ਛੁੱਟੀਆਂ ਕਿ ਅਜੇ ਹੈਗਾ ਜਾਣਾ ਸਕੂਲੇ?
ਹਾਂਜੀ।
ਸਕੂਲੇ?
ਸਕੂਲੇ ਪਹਿਲਾਂ ਤੇ ਮੰਮੀ ਆਂਹਦੇ ਸੀ ਚੱਲ ਜਾ, ਤੇ ਹੁਣ ਫੇਰ ਮੈਸੇਜ ਆ ਗਿਆ ਵਾ ਵੀ ਛੁੱਟੀਆਂ ਪੈ ਗਈਆਂ ਵਾ।
ਲੈ, ਮੌਜਾਂ ਈ ਮੌਜਾਂ।
ਹਾਂਜੀ।
ਚੱਲ ਤਾਂਹੀਓ ਮੈਂ ਸਾਗ ਬਣਾ ਤਾ, ਹੁਣ ਖਾਓ।
ਹਾਂਜੀ।
ਮਜ਼ੇ ਨਾਲ।
ਸਾਗ ਮੈਂ ਬੜੇ ਦਿਨ ਹੋ ਗਏ ਧਰੇ ਨੂੰ, ਤੇ ਚੱਲ ਠੰਡ ਵਾ।
ਹਾਂਜੀ।
ਨਾਲੇ ਬਹਿ ਕੇ ਅੱਗ ਸੇਕਨੇ ਆ। ਹਾਂਜੀ। ਤੇ ਨਾਲੇ ਸਾਗ ਬਣ ਜੂਗਾ।
ਠੀਕ ਆ।
ਹੈ ਕਿ ਨਹੀਂ?
ਹਾਂਜੀ।
ਸਾਗ ਤੇ ਤਾਂ ਮਹਿਕ ਨੇ ਰਿੰਨ੍ਹ ਦੇਣਾ ਵਾ, ਨਹੀਂ ਗਾੜੀ ਬੈਠੀ ਨੇ। ਅੱਗ ਤੇ ਉਹਨੇ ਬਥੇਰੀ ਡਾਹੀ ਜਾਣੀ ਆ।
ਅਜੇ ਉਹਨੂੰ ਪਤਾ ਨਹੀਂ ਲੱਗਾ ਮੇਰੇ ਖਿਆਲ।
ਨਹੀਂ, ਉਹਨੂੰ ਨਹੀਂ ਪਤਾ ਵੀ ਅੱਗ ਬਲ ਗਈ ਆ ਉਹਨੇ, ਨਹੀਂ ਤੇ ਉਸੇ ਵੇਲੇ ਚੁੱਲ੍ਹੇ ਗਾੜੀ ਆ ਜਾਣਾ।
ਤੇ ਪਤੀਲੀ ਦੇ ਵਿੱਚ ਪਾਇਆ ਕੱਖ ਕਿ ਨਹੀਂ?
ਪਾਇਆ ਭਰਾਵਾ, ਤਾਂਹੀਓ ਤੇ ਉਬਲਣ ਡਿਆ ਵਾ।
ਠੀਕ ਆ।
ਹਾਂ, ਪਤੀਲੀ ਤੇ ਕਿਤੇ ਉਬਲ ਉਬਲ ਪੈਣ ਡਈ ਆ ਤੇ ਹੱਥ ਠਰਨ ਡਏ ਆ ਨਾ ਜੀ। ਹਾਂਜੀ। ਤੇ ਉਹ ਚੀਰਿਆ ਨਹੀਂ ਜਾਣ ਡਿਆ। ਮੈਂ ਕਿਹਾ ਚੱਲ ਠੰਡੇ ਠੰਡੇ ਰੱਖ ਦਿੰਨੇ ਆ ਦਵਾ ਦਵ। ਫੇਰ ਪੰਮੋ ਹੁਣਾਂ ਵੀ ਆਉਣਾ ਨਾ, ਵੀਡੀਓ ਬਣਾਉਣੀ ਆ ਤੇ ਚੱਲ ਉਦੋਂ।
ਹਾਂਜੀ।
ਧਰਿਆ ਹੋਊਗਾ।
ਲਓ ਜੀ, ਆ ਗਏ ਡੈਡੀ ਜੀ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ ਰਾਜੀ ਬਾਜੀ ਹੋਵੋ, ਤੁਹਾਡਾ ਭਲਾ ਹੋਵੇ।
ਬੰਬੀ ਤੇ ਗਏ?
ਹਾਂਜੀ।
ਪਾਣੀ ਲਾਇਆ?
ਪਾਣੀ ਲਾਇਆ, ਬੰਬੀ ਬੰਦ ਹੋ ਗਈ।
ਲੱਲਾ।
ਚਲੋ ਜੀ।
ਉਹ ਜੀ ਉਹ ਕਮ।
ਅਸੀਂ ਘਰ ਨੂੰ ਆ ਗਏ।
ਉਹ ਤਾਂ ਜਦੋਂ ਬੱਤੀ ਆਉਂਦੀ ਰਹਿੰਦੀ ਤੇ ਜਦੋਂ ਪਾਣੀ ਲਾਉਣ ਜਾਓ ਤਾਂ ਬੰਦ ਹੋ ਜਾਂਦੀ ਆ। ਹਾਂ। ਇਹ ਵੀ ਖਰੇ ਉਹਨੂੰ ਪਤਾ ਲੱਗ ਜਾਂਦਾ ਵਾ ਤੇ ਬਾਪੂ ਆ ਗਿਆ ਵਾ।
ਉਹੀ ਗੱਲ।
ਹੈਂ?
ਕੱਲ੍ਹ ਵੀ ਓਨਾ ਚਿਰ ਈ ਆਈ, ਅੱਜ ਵੀ ਓਨਾ ਈ।
ਮੇਰਾ ਅਜੇ ਸਾਗ ਨਹੀਂ ਧਰਿਆ ਗਿਆ ਤੇ ਤੁਸੀਂ ਬੰਬੀ ਬੰਦ ਕਰਕੇ ਵੀ ਆ ਗਏ ਹੋ।
ਕੋਈ ਨਹੀਂ, ਫੇਰ ਆ ਜਾਣੀ ਅੱਜ ਭਰ ਕੇ ਛੱਡੂ।
ਹੈਂ?
ਆ ਜਾਣੀ ਆ, ਭਰ ਕੇ ਛੱਡੂ ਅੱਜ ਮੈਂ।
ਆਊ ਤੇ ਫੇਰ ਈ ਆ ਕਿ ਉਹ ਆਪ ਲੈ ਆਉਣੀ ਆ, ਆਊ ਤੇ ਭਰ ਕੇ ਛੱਡੂ।
ਕੋਈ ਨਹੀਂ।
ਬਰਸਣ ਲਾਇਆ ਏ?
ਆ ਕਵੇਲੇ ਡਈ ਸੀ ਨਾ।
ਨਹੀਂ, ਕਵੇਲੇ ਤੇ ਨਹੀਂ ਡਈ, ਉਹ ਟਾਈਮ ਨਾਲ ਡਈ ਆ।
ਬਰਸਨ ਦੇ ਵਿੱਚੋਂ ਦੀ ਗਾਂਹ ਕੱਢਣਾ ਵਾ ਕਣਕ ਨੂੰ।
ਫੇਰ ਤੇ ਬਸ ਕਣਕਾਂ ਭਰੀਆਂ ਹੀ ਆ।
ਆਹੋ, ਤੇ ਕਿਵੇਂ ਨਹੀਂ ਕੱਢਣਾ ਵਾ?
ਤੇ ਆਡੇ ਲਾਓ।
ਆਡੇ ਤਾਂ ਉਸੇ ਵੇਲੇ ਲੱਗ ਜਾਣੇ।
ਕਿਉਂ?
ਆੜ ਬਹੁਤ ਮਹਿੰਗਾ ਬਣੀ ਆ ਬਈ।
ਲੈ, ਤੇ ਕਦੋਂ ਬਰਸਨ ਭਰਿਆ, ਕਦੋਂ ਗਾਂਹ ਕਣਕਾਂ ਚ ਨਿਕਲਿਆ, ਤੇ ਇਹ ਤੇ ਫੇਰ ਵੱਢਣਾ ਨਹੀਂ ਬਰਸਨ। ਕੰਮ ਖਰਾਬ ਈ ਆ ਫੇਰ ਤੇ।
ਖਰਾਬ ਈ ਆ। ਕੱਲ੍ਹ ਭਰਨੀਆਂ ਸੀ, ਨਾ ਉਧਰ ਜਾਂਦੇ।
ਕੱਲ੍ਹ ਫੇਰ ਹੁਣ ਵਿੱਕੀ ਹੁਣਾਂ ਦਾ, ਉਹਨਾਂ ਦਾ ਫੋਨ ਆ ਗਿਆ ਤੇ ਉਹੀ ਵੀਡੀਓ ਦਾ ਤੇ ਬਣਾਉਣੀ ਸੀ ਫੇਰ। ਹਾਂ।
ਉਹ ਵੀ ਜ਼ਰੂਰੀ ਸੀ।
ਹਾਂ, ਭਰ ਕੇ ਜਾਣੀ ਆ। ਅੱਗ ਲੱਕੜਾਂ ਲਾਓ ਨਾ, ਏਦਾਂ ਥੋੜਾ ਸਾਗ ਰਿੱਝਦਾ ਹੁੰਦਾ ਵੀ ਉਹ ਗੋਹਾ ਜਿਹਾ ਰੱਖਤਾ ਤੇ ਚੱਲ। ਕਿੰਨੀ ਕੁ ਠੰਡ ਬਾਹਰ?
ਠੰਡਾ ਹੁਣ ਹੋਈ ਹਵਾ ਵਗਦੀ। ਹੁਣ ਹਵਾ ਜੀ ਹੋ ਗਈ, ਹੁਣ ਹੋਈ।
ਆ ਗਏ ਮੰਮੀ ਵੀ ਧਾਰਾਂ ਕੱਢ ਕੇ।
ਧਾਰਾਂ ਕੱਢ ਕੇ ਭਰਾਵਾ ਜੀ ਕਰਦਾ ਵਾ ਵੀ 2 ਮਿੰਟ ਚੁੱਲ੍ਹੇ ਗਾੜੀ ਬਹਿ ਲਈਏ। ਆਈ ਬੱਤੀ ਡੈਡੀ ਕਿ ਨਹੀਂ?
ਬੱਤੀ ਆਈ, ਬੱਤੀ ਬੰਦ ਹੋ ਗਈ ਆ।
ਲੈ, ਬੰਦ ਵੀ ਹੋ ਗਈ?
ਆਹੋ।
ਹਾਂ।
7 ਵਜੇ ਛੱਡੀ ਤੇ 7:30 ਬੱਤੀ ਬੰਦ।
ਚਾਹ ਲਿਆਵਾਂ?
ਆਹੋ, ਕਿਹੜਾ ਕਣਕਾਂ ਭਰ ਆਇਆ ਜਿਹਨੂੰ ਚਾਹ ਪੁੱਛਣ ਡਏ।
ਨਹੀਂ, ਹੁਣ
ਫੇਰਾ ਮਾਰ ਕੇ ਆ ਗਿਆ, ਚਾਹ ਲਿਆਵਾਂ।
ਨਹੀਂ, ਪਾਲਾ ਰੋਣਾ ਹੀ ਲੱਗਾ।
ਆਹੋ, ਬਾਹਰੋਂ ਤੇ ਵਿਚਾਰਾ ਹੋ ਹੀ ਆਇਆ।
ਆਹ ਵੀ ਬਾਹਰੋਂ ਹੋਇਆ ਵੀ ਚਾਹ ਤੇ ਹੋਏ ਵੀ ਬੰਬੀ ਛੱਡ ਕੇ ਤੇ ਬਾਹਰ ਆਇਆ ਵਾ ਤੇ ਚਾਹ ਲਿਆਵਾਂ।
ਵਾਹ ਵਾਹ ਖਾਇਆ ਤੇ ਜੇ ਮੈਂ ਨਾ ਪੁੱਛਾਂ ਤੇ ਮੈਂ ਕਹਿਣਾ ਨੂੰਹ ਚਾਹ ਨਹੀਂ ਪੁੱਛਦੀ, ਤੇ ਹੁਣ ਮੈਂ ਤੇ ਦਵੱਲੀਏ ਫਸ ਗਈ ਆ।
ਹਾਂ।
ਨਹੀਂ, ਚਾਹ ਲਿਆਉਣੀ ਆ, ਮੈਂ ਵੀ ਧਾਰਾਂ ਕੱਢ ਕੇ ਆਈ, ਹੁਣ ਪੀਏ ਘੁੱਟ ਘੁੱਟ ਇੱਕ ਵਾਰੀ ਤੇ ਫਿਰ।
ਤੇ ਹੱਥ ਧੋਤੇ ਕਿ ਧੋਣੇ ਅਜੇ?
ਨਾ, ਹੱਥ ਧੋ ਧਾ ਕੇ ਫਿਰ।
ਆਹ ਸਿੱਧੀਆਂ ਕਰਕੇ ਦੇ ਗੰਦਲਾਂ ਚਾਰ ਕੇ ਤੇ ਮੇਰੇ ਤੇ ਆਪ ਹੱਥ ਠਰਨ ਡਏ ਆ ਤੇ ਹੁਣ ਤੂੰ ਚੀਰਨਾ ਸਿੱਖ।
ਨਹੀਂ, ਮੈਂ ਚੀਰ ਲੈਨੀ ਹੁੰਦੀ ਓਦਾਂ।
ਹਾਂ।
ਪਰ
ਇਹ ਮੇਰੇ ਸਿਰ ਤੇ ਹੀ ਆ ਵੀ ਨਹੀਂ ਚੀਰਨਾ।
ਆਹੋ, ਚੱਲ ਮੈਂ ਹੁਣ ਓਨੇ ਚਿਰ ਚ ਧਾਰਾਂ ਧੂਰਾਂ ਕੱਢ ਲਈਆਂ ਵਾ ਤੇ ਤੁਸੀਂ ਇੱਧਰ ਦਾ ਕਰ ਲਿਆ ਵਾ।
ਆਹੋ, ਥੋੜਾ ਬਹੁਤਾ ਸਿੱਖ ਲਈਦਾ ਹੁੰਦਾ ਵਾ। ਮਾਈਆਂ ਕੋਲੋਂ ਗੁਣ ਲੈ ਲਈਦੇ ਹੁੰਦੇ ਆ, ਚੰਗੇ ਹੁੰਦੇ ਆ।
ਮੈਂ ਇੱਕ ਵਾਰੀ ਦਾਤ ਲਿਆਂਦਾ ਤੇ ਮੇਰਾ ਉਹ ਵੀ ਜਾਂਦਾ ਰਿਹਾ, ਉਹ ਦੂਜਾ ਕੀ ਟੋਕਾ ਜਿਹਾ ਜਿਹੜਾ
ਟੋਕੇ ਨਾਲ ਤੇ ਚੀਰਨਾ ਹੀ ਨਹੀਂ ਨਾ। ਹੱਥ ਦਾ ਚੀਰੇ ਦਾ ਸਵਾਦ ਵੇਖੀਂ ਤੇ ਟੋਕੇ ਵਾਲੇ
ਉਹ ਕਿੱਥੇ ਗਿਆ?
ਉਹ ਭੂਆ ਮੀਤੋ ਲੈ ਗਈ ਸੀ। ਮੈਂ ਬਾਬੇ ਬਕਾਲੇ ਲਿਆਈ ਤੇ ਭੂਆ ਆਂਹਦੀ ਮੈਨੂੰ ਦੇ ਦੋ। ਮੈਂ ਚੱਲ ਲੈ ਜਾ ਭੈਣ ਤੂੰ। ਮੁੜ ਕੇ ਲਿਆਂਦਾ।
ਨਹੀਂ, ਉਹਦੇ ਨਾਲ ਨਾ ਉਹ ਤਾਂ ਵੀ ਚੀਰੋ ਤੇ ਪਾਣੀ ਜਿਹਾ, ਪਾਣੀ ਜਿਹਾ ਤੇ ਐਵੇਂ ਲਾਲਾਂ ਜਿਹੀਆਂ ਤੇ ਆ।
ਅੱਧਿਓਂ ਡੂਢਾ ਉਹ ਤੇ ਸਾਨੂੰ ਲੱਗਦਾ ਜਿੱਦਾਂ ਖਰਾਬ ਜਿਹਾ ਹੋ ਗਿਆ ਵਾ।
ਕੀ?
ਵੀ ਸਾਗ ਇੱਕ ਦੋ ਵਾਰੀ ਵੇਖਿਆ ਸੀ ਚੀਰ ਕੇ।
ਨਹੀਂ, ਆਹ ਤੇ ਰਿੱਝ ਕੇ ਤੇ ਕਿਤੇ ਐਨ ਹੋ ਜਾਣਾ ਵਾ ਤੇ ਕਿਤੇ ਸਾਗ ਤੇ ਹੱਥ ਦਾ ਚੀਰਿਆ ਹੀ ਹੁੰਦਾ ਵਾ।
ਸਿਦਕ ਜਿਹਾ ਹੀ ਨਹੀਂ ਹੁੰਦਾ।
ਹੁਣ ਹੀ ਲੋਕੀ ਸਖਰੈਣੇ ਹੋ ਗਏ ਆ। ਮੈਂ ਨਹੀਂ ਕਿਸੇ ਰੋਜ਼ ਨੂੰ ਘਰੇ ਡੰਗਰਾਂ ਵਾਲੇ ਟੋਕੇ ਨਾਲ ਕੁਤਰਨ ਡਿਆ।
ਉਹ ਕਿਹੜਾ ਇੰਨਾ ਧਰਨਾ ਵਾ ਜਿਹੜਾ ਉਹਦੇ ਨਾਲ।
ਉਹ ਆ ਗਿਆ, ਉਹ ਦੂਜੇ ਨਾਲ ਹੀ ਕੁਤਰਨ ਡਿਆ ਹੋਣਾ ਜਿਹਦੇ ਨਾਲ ਪੱਠੇ ਕੁਤਰੀ ਦੇ ਆ।
ਉਹੋ ਹੀ ਲਿਆਣ ਕੇ ਧਰ ਲਿਆ ਕੇ।
ਹਾਂ।
ਆਹੋ, ਲਿਆ ਕੇ ਤੇ ਪਤੀਲੇ 'ਚ ਸੁੱਟ ਲਿਆ।
ਆਹੋ। ਤੇ ਜਾ ਧੋਣਾ, ਬਣਾਉਣਾ, ਐ ਕਰਨਾ। ਛਿੱਲਿਆ ਤੇ ਉਹ ਤਾਂ ਹੀ।
ਚਲੋ, ਜਿੱਦਾਂ ਜਿੱਦਾਂ ਦੇ ਸਮੇਂ ਆਉਂਦੇ ਜਾਂਦੇ, ਓਦਾਂ ਓਦਾਂ ਦੀਆਂ ਚੀਜ਼ਾਂ ਆਉਂਦੀਆਂ।
ਬਰੀਕ ਚਾਲ ਨਾਲ ਕੁਤਰਿਆ ਹੋਵੇ ਤੇ ਬਣ ਤੇ ਸਕਦਾ ਵੀ।
ਆਹ, ਟੋਕੇ ਦਾ ਚੀਰਿਆ ਖਾਣਾ ਵਾ।
ਨਹੀਂ, ਨਹੀਂ, ਚਲੋ ਵੀ ਜਿੱਦਾਂ ਦੇ ਸਮੇਂ ਆਉਂਦੇ ਜਾਂਦੇ, ਓਦਾਂ ਦੀਆਂ ਚੀਜ਼ਾਂ ਆ ਗਈਆਂ ਵਾ।
ਨਹੀਂ, ਵਧੀਆ ਨਹੀਂ ਲੱਗਦਾ। ਇੱਕ ਦੋ ਵਾਰੀ ਤੂੰ ਚੀਰਿਆ, ਮੈਂ ਜਾਣ ਕੇ ਫੇਰ ਮੀਤੋ ਨੂੰ ਫੜਾਇਆ ਉਹ। ਮੈਂ ਕਿਹਾ ਇਹ ਤੇ ਇਹਦੇ ਨਾਲ ਡੈ ਪਈਆਂ ਵਾ। ਮੈਂ ਲੈ ਜਾ ਤੂੰ ਤੁਹਾਡੇ ਤੇ ਹੋਟਲ
ਨਹੀਂ, ਚੀਰ ਤੇ ਮੈਂ ਲੈਣੀ, ਜਦੋਂ ਉੱਥੇ ਆਪਣੇ ਪਿੰਡ ਮੇਰੀ ਦਾਦੀ ਡਾਹੁੰਦੀ ਹੁੰਦੀ ਸੀ ਕਈ ਵਾਰੀ, ਮਾਸੀ ਕੋਲ ਜਾਣਾ, ਉਹਨਾਂ ਨੇ ਵੀ ਕਈ ਵਾਰੀ ਡਾਹ ਦੇਣਾ।
ਸੱਚੀ?
ਹਾਂ। ਹਾਂ। ਚੀਰ ਤੇ ਮੈਂ ਲੈਣੀ ਦਾਤ ਨਾਲ।
ਹਾਂ।
ਓਦਾਂ ਹੀ ਆਖੀ ਦਾ ਵੀ ਚੱਲ ਤੁਸੀਂ ਚੀਰ ਹੀ ਲੈਣਾ।
ਮੈਂ ਵੀ ਆਹਨੀ ਕਿਤੇ ਹੱਥ ਹੀ ਨਾ ਵਢਾ ਲੇ, ਹੋਰ ਨਾ ਪੰਗਾ ਪੈ ਜਾਏ, ਧਾਰਾਂ ਤੋਂ ਵੀ ਜਾਈਏ। ਆ ਵੀ ਹੱਥ ਹੀ ਨਾ ਵਢਾ ਲੇ ਕਿਤੇ। ਚੱਲ ਕੋਈ ਨਹੀਂ, ਚੀਰਨਾ ਹੀ ਆ। ਹਾਂ। ਆਪਣੀਆਂ ਲੋੜਾਂ ਨੂੰ ਸਾਰੇ ਕੰਮ ਕਰਨੇ ਪਿਆ ਕਰਨੇ ਆ। ਅਜੇ ਪਤਾ ਵੀ ਹੁੰਦਾ ਵਾ, ਹੈਨਾ?
ਜਦੋਂ ਹੁੰਦਾ ਦਿਖੇ ਉਦੋਂ ਬੰਦਾ ਐਵੇਂ ਕੰਨਾਂ ਘੇਸਲ ਜਿਹਾ ਹੋਇਆ ਹੀ ਰਹਿੰਦਾ ਵਾ।
ਹਾਂ।
ਤੇ ਜਦੋਂ ਕਰਨਾ ਪਵੇ ਫੇਰ ਤੇ ਪਤਾ ਹੀ ਆ ਹੁਣ।
ਹਾਂ,
ਜੇ ਡੈਡੀ ਧਾਰਾਂ ਕੱਢਦਾ ਰਹਿੰਦਾ ਤੇ ਮੈਨੂੰ ਕੱਢਣ ਦੀ
ਲੋੜ ਹੀ ਨਹੀਂ ਪੈਂਦੀ।
ਮੇਰੇ ਵਾਂਗੂ ਛੱਡیا کم۔
ਡੈਡੀ ਹੁਣ ਜਦੋਂ ਪਤਾ ਧਾਰਾਂ ਕੱਢਣੀਆਂ ਤਾਂ ਹੌਲੀ ਜਿਹੀ ਬਾਹਰ ਨੂੰ ਚੱਲ ਜਾਂਦੇ ਆ।
نہیں، میں کہیا میں تے پھس ای گئی، فیر 3-4 دن ہو گئے آ۔ اگے کٹورا نوں ددھ ددھ لاگوں پیال دینا، ہن میں کہیا مینوں کلی نوں، آپے میں دھار کڈھدی آں، فیر اوہناں نوں ددھ پیالدی آں۔
نہیں، ایہنوں میں کدے دی آکھن ڈئی وی بوتل لے اوہناں دی تے چل جا۔ نہیں، ممی پیالن ڈئی آ۔
نہیں، دوواں نوں میں ایہدے جاندیاں نوں پیال لیا سی تے تیجی نوں ایہہ پیال کے تے فیر گھر نوں آ گیا۔ میں کہیا توں جا ہن، گائیں دی میں کڈھ لینی آ۔
میں پیال کے آیا واں جی۔
نہیں، پیال کے آیا وچارا، میں فیر گھلا تا، میں کہیا چل جا توں ہن میں۔
اوہنوں تے میسج آ گیا، اینا ای بڑا چاء وا وی مینوں چھٹیاں پے گئیاں۔
اوہ پا لو چل فیر۔
میں اوہ تے رجھ چلیا تے ایہہ وچارا اجے۔
اج تے چاء ای بڑا سی وی چھٹیاں پے گئیاں وا۔ اوداں کتے ادھے دن تک 8 وج جاندے، فیر رضائی چھڈ کے تے تیار ہونا مساں ای۔
نہیں، اوہ تے فیر اوہ سکول جدن جانا اودن ایداں ای ہوندا، جدن چھٹی ہوندی اودن بھاویں 5 وجے اٹھا لو۔
آہو، تے اوہ گل ای ہوئی اج۔
5 وجے آہندا بھاویں اٹھال لو۔
تے اج اوہ گل ای ہوئی آ، اجے میں چاہ دھری آ تے اوسے ویلے مگر ڈیہہ پیا سی، میسج آ گیا، ਮੈਸੇਜ ਆ ਗਿਆ۔ میں تے ویکھیا نہیں ਮੈਸੇج۔ نہیں، ایہہ میں ویکھ لیا وا۔
اوہ فیر پتا ہونا نا وی آؤنا، تاں ای پھڑیا موبائل کے۔
اڈیک سی چھٹیاں دی۔
آہو۔
اوداں تے کہندا سی وی چل نہ وی پین تے کوئی نہیں، 1 تریک لاگے پے جانا جے دن لگن ڈئے آ۔
اوہدی بھینے ایداں ای آہندا ہوندا، جان کے ڈیا وا۔
اوہ نہیں، 1 تریک والیاں صحیح سی۔
اک ہور گل مینوں چیتے آئی اوہ۔ سویرے گردوارے اپنا ددھ دا لنگر آ۔
کوئی نہیں۔
تے اوہ کہہ گئے آ وی ایہناں نیانیاں ਨੂੰ آکھنا وی ددھ اکٹھا کریو۔
سویرے؟
ہاں۔
نہیں، ددھ دی سیوا تے ایہناں نے کر ای لینی۔
لنگر لاؤنا؟
آہو۔
لنگر لاؤنا ہونا وا نا۔
پچھلے سال وی لایا سی تے اوہ ایتھے چیتا سراں دے گئے۔
نہیں، چاہیدا وا چلو گرو گھر۔
چل کوئی گل نہیں، چاہیدا وی آ، کوئی نہیں۔
میں کہیا کرو گھرے جیہڑا کرن
تسیں وی سگوں گھڑی کو جا کے تے چل ہنا۔
گھڑی کو تے پورا دن ای لنگھنا۔
اج تے اک واری ਜਾ ਕੇ سامان سمون ویکھ آیو، مڑ کے کل
پورا دن ای لنگھنا۔
ممی آ گئی، میں تے اودھر نہیں تے فیر جاواں گے گھڑی گردوارے۔
نہیں، کوئی نہیں، نیانے وی جان، سیوا پانی کرن، جو اوتھے دھون دھان والا وا دھون۔
چلھے چلھے۔
اچھا، تاں ہور کل دھرمپال کہن ڈیا پئے وی گردوارے آ کل نوں کرنی سیوا۔
آہو، چل کوئی نہیں، کر آیو۔
دوجا لنگر وی پرسوں بھاویں لاؤنا ہووے۔
دوجا کیہڑا؟
اوہ جیہڑا کل کہ ڈئی سی کرائی گل۔
آ ددھ دا کاہدا وا؟
ددھ دا وی ایہو صاحبزادیاں دا ای آ۔
نہیں تے ایہہ پیالنا وا؟
آہو۔
اچھا، میں کہیا اوہ کھیر بناؤنی۔
نہیں نہیں، پیالنا نا، پرسوں پیالیا۔
ہاں۔
اچھا، اچھا۔
ٹھیک اے۔ ایہہ اج پیالنا، کل نوں؟
سویرے ہنیرے، جدوں
سویرے، ہاں۔ اچھا، جگاڑ لاؤندے۔
نہیں نہیں، ساری ساری دیہاڑی۔
ساری دیہاڑی چلنا وا۔ ہاں، اودوں وی۔
سارا دن ای ددھ دی سیوا؟
ہاں، پرسوں ایداں ای ہوئی۔
ہاں، چلو کوئی نہیں۔
چلو کوئی نہیں، کر لیو سیوا۔
زیادہ ددھ ای جوائے بھانڈے ددھ ای پینا وا، کوئی گل نہیں۔ اک دن بندہ کوئی نہیں، جنا سردا بندا کرو سیوا۔
اوہ چیمے والے گردوارے تے کنے دناں دا لگا وا۔ ہاں۔ چلو ددھ ای پیالدے آ۔
ہاں، چلو کوئی گل نہیں۔ تاں کی۔
ਆਊਗਾ। ਇੰਨੀ ਕੁ ਅੱਗ ਨਾਲ ਨਹੀਂ ਮੈਨੂੰ ਸਿਦਕ ਆਉਂਦਾ।
ਉਹ ਵਾਲਾ ਗੋਹਾ ਡੈਡੀ ਪਛਾਣ ਨੂੰ ਖਿੱਚੋ।
ਡੈਡੀ ਨੂੰ ਗੋਹਾ ਖਿੱਚਣਾ ਆਉਣ ਡਿਆ, ਪਛਾਣ ਨੂੰ ਆਪ ਕਰ। ਨਹੀਂ, ਲੱਕੜਾਂ ਲਿਆ ਤੂੰ, ਲੱਕੜਾਂ ਹੀ ਲਾ ਲਿਆ ਕੇ। ਪਾੜੀ ਲੱਕੜ ਲਿਆ ਕੇ ਲਾ।
ਮੈਂ ਤਾਂ ਅੱਗ ਦੇ ਕੰਟੇ ਆ।
ਵੱਟ।
ਹਾਂ, ਇਹ।
ਨਹੀਂ, ਉਹ ਵੀ ਹਲੇ ਲੈ ਕੇ ਆਉਂਦੇ।
ਜਾਂ ਉੱਥੋਂ ਲਿਆ ਲੱਕੜਾਂ ਤੋਂ।
ਪਾਲਕ ਠਾਂ ਹੋਊਗਾ ਸਾਗ ਤੇ ਫੇਰ ਪੈਣੀ ਆ ਨਾ ਹੁਣ। ਹੈਗੀ ਉਹਦਾ ਚਾਰ।
ਨਹੀਂ, ਪਾਲਕ ਪਾਤੀ ਆ, ਨਾ ਵੀ ਪਾਊ ਤੇ ਕੋਈ ਨਹੀਂ। ਅੱਛਾ। ਇੰਨੀ ਬੜੀ ਆ ਪਾਲਕ।
ਚਲੋ ਫਿਰ ਮੈਂ ਤੁਹਾਡੇ ਲਈ ਚਾਹ ਲੈ ਆਵਾਂ।
ਆਖੀ ਜਾਣਾ ਕਿ ਲਿਆਵੇਂਗੀ ਵੀ?
ਸਾਗ ਅਸੀਂ ਚੀਰ ਬਣਾ ਕੇ ਪਤੀਲੇ 'ਚ ਦਿੱਤਾ ਪਾ ਤੇ ਹੁਣ ਇਹ ਸ਼ਾਮਾਂ ਤੱਕ ਅਸੀਂ ਰਿੰਨ੍ਹਦੇ ਰਹਿਣਾ, ਅੱਗ ਡਾਹੀ ਜਾਣੀ ਤੇ ਸਾਗ ਨੇ ਉਬਲਦੇ ਰਹਿਣਾ। ਤੇ ਸ਼ਾਮਾਂ ਨੂੰ ਘੋਟਾਂਗੇ। ਇਸੇ ਨਾਲ ਕਰਦੇ ਵਲੌਗ ਦੀ ਸਮਾਪਤੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚੱਲ
ਕੋਈ ਗੱਲ ਨਹੀਂ, ਕਵਰ ਕੱਢ ਲੈ।
ਓਏ ਆ ਗਈ ਧਾਰਾਂ ਕੱਢ ਕੇ।
ਵੀ ਚੱਲੇ, ਬਹਿ ਜਾਂਦੇ।
ਬਹਿ ਕੇ ਕੀ ਕਰਨਾ ਹੁਣ?
ਤੇ ਚਾਹ ਪੀਤੀ ਆ?
ਚਾਹ ਪੀ ਲਈ ਆ।
ਨਾ ਨਾ, ਝੂਠ ਬੋਲਦਾ ਈ ਓ। ਅੱਜ ਤੂੰ ਧਾਰਾਂ ਕੱਢਣ ਡਈ ਸੀ ਨਾ, ਤੇ ਸਟਾਰ ਜਿਹੜੇ
ਚਾਹ ਪੀਣੇ, ਮੈਂ ਵੀ ਨਾਲ ਘੁੱਟ ਫੇਰ ਪੀ ਲਊਂਗੀ।
ਨਹੀਂ, ਇਹ ਭੈਣ ਨੇ ਪੀ ਲਈ ਆ। ਮੈਂ ਝੂਠ ਨਹੀਂ ਬੋਲਣਾ। ਭੈਣ ਨੇ ਪੀ ਲਈ, ਇਹ ਆਂਹਦੇ ਵੀ ਆਪਾਂ ਅੱਜ ਪੀਣੀ ਨਹੀਂ ਗੀ।
ਹੁਣ ਸਵੇਰੇ
ਭਾਜੀ ਨੇ ਨਹੀਂ ਪੀਤੀ।
ਪੀਤੀ ਨਹੀਂ ਤੁਸੀਂ?
ਉਹ ਆਂਹਦਾ ਮੈਂ ਅੱਜ ਬਹੁਤ
ਚਾਹ ਸਵੇਰ ਦੀ ਪੀਤੀ ਬੜੀ ਨਾ।
ਮੈਂ ਤਾਂ ਪਾਣੀ ਓਦਾਂ ਪਾਇਆ ਸੀ।
ਚੱਲ ਕੋਈ ਗੱਲ ਨਹੀਂ, ਪਾਣੀ ਪਾਇਆ
ਤੂੰ ਰੱਖ ਲਈ, ਮੈਂ ਸਵੇਰੇ ਪੀ ਲੂੰਗਾ।
ਮੇਰੀ ਗੱਲ ਸੁਣ। ਪਾਣੀ ਕੱਢ ਕੇ ਰੱਖ ਲਈ।
ਪਾਣੀ ਪਾਇਆ ਨਾ, ਤੇ ਬੋਤਲ ਚ ਨਿੱਪਲ ਪਾ ਲਾ ਕੇ ਮੈਨੂੰ ਫੜਾ ਦੇ।
ਪੀਂਦਾ ਜਾਵੇ।
ਆਹੋ, ਆਹੋ। ਇਹ ਵੀ ਠੀਕ ਆ।
ਉਹ ਵੱਸੇ ਵਾਲੀ ਹੋਣੀ ਬੋਤਲ।
ਨਹੀਂ।
ਉਹ ਦੇ ਦੇ ਫਿਰ।
ਆਈਦਾ ਨਹੀਂ ਕੁੜੇ, ਤੁਸੀਂ ਮੇਰੇ ਮੁੰਡੇ ਨੂੰ ਇਹ ਤਾਂ ਆਖਣ ਡਈਆਂ ਆਈਆਂ। ਵੇਖ ਲਓ, ਨਨਾਣ ਭਰਜਾਈ ਕਿਤੇ ਮੇਰੇ ਕੋਲ ਕੁੱਟ ਨਾ ਖਾ ਲਈ।
ਆਹੋ।
ਹਾਂ।
ਇਹ ਨਨਾਣ ਹੀ ਕਰੀ ਜਾਂਦੀ ਸਭ ਕੁਝ। ਆਹੋ। ਤਾਲੋ ਤਾਲੋ ਹੀ ਉਹ।
ਮੈਂ ਤਾਂ ਤੁਹਾਡੀ ਕੁੜੀ ਆ, ਏਦਾਂ ਨਾ ਕਹਿ।
ਕੁੜੀ ਕਾਹਦੀ ਕਾਹਦੀ ਹੋਣ ਕੇ ਜਦੋਂ ਇਹ ਸਿੱਧੇ ਹੋ ਗਏ।
ਆਹੋ। ਹੈਂ? ਹੁਣ ਕੁੜੀ ਨਹੀਂ ਕਿ ਕੋਈ ਰਹਿ ਗਈ।
ਆਂਟੀ, ਤੇਰਾ ਦੁੱਧ ਡੋਲ੍ਹ ਦੇਣਾ ਤੂੰ।
ਹਾਏ ਹਾਏ।
ਅੱਗੇ ਓਨਾ ਕੁ ਦਿੱਤਾ ਮੇਰੀ ਮੱਝ ਨੇ ਤੇ। ਮਾਰ ਮਾਰ ਝੋਲਾ ਉਹਨੂੰ ਮਾਰ।
ਆਹੋ।
ਇਹ ਝੋਲਾ ਲੈ ਕੇ ਨਾ ਬੀਬੀ ਅੱਗੇ ਦੌੜ ਗਈ ਸੀਗੀ।
ਆਹੋ, ਉਹੋ ਝੋਲਾ ਨਹੀਂ ਚੁੱਕ ਲਿਆ।
ਜੁੱਤੀ ਵੀ ਲਵਾ ਲਈ ਇਹਨੇ। ਮੈਂ ਕਿਹਾ ਇਹਦੇ ਵਰਗੀਆਂ ਬਥੇਰੀਆਂ ਬਾਹਰ ਵੇਚਦੀਆਂ।
ਦੀਦੀ ਤੇਰੀ ਜ਼ਿਆਦਾ ਹੀ ਕਰਦੀ ਆ ਭੂਆ।
ਬੜੀ ਝੜਪ ਹੋਈ ਦੋਵਾਂ ਦੀ।
ਮੈਨੂੰ ਪਤਾ ਵੀ ਮੇਰੀਆਂ ਭੂਆ ਵੱਡੀਆਂ ਨੇ, ਇਹਨੇ ਅਗਾੜੀ ਜਵਾਬ ਨਹੀਂ ਦੇਣਾ, ਤਾਂ ਕਰਕੇ
ਨਹੀਂ, ਕਰਦੀ ਤੇ ਇਹ ਬੜਾ ਕੁਛ, ਪਰ ਅਸੀਂ ਇਹਦੀ ਪੇਸ਼ ਨਹੀਂ ਜਾਣ ਦਿੰਦੇ। ਆਹ ਬਾਕੀ ਕਰਨੋਂ ਇਹ ਘੱਟ ਨਹੀਂ ਹੈਗੀ।
ਪਤਾ ਕੀ ਆ, ਜਿਹੜਾ ਮੇਰਾ ਸਿਸਟਮ ਆ ਨਾ, ਤੁਹਾਨੂੰ ਮੈਂ ਦੱਸਾਂ, ਮੈਂ ਛੋਟੀ ਆ, ਮੇਰਾ ਅਗਾੜੀ ਜ਼ਿਆਦਾ ਜਵਾਬ ਦੇਣਾ ਬਣਦਾ ਨਹੀਂ ਆ। ਨਹੀਂ ਤਾਂ ਫੇਰ ਨਾ ਭੂਆ ਹੋਣਾਂ ਦੀ ਭਤੀਹ ਆ, ਨਹੀਂ ਤਾਂ ਮੈਂ ਫੇਰ ਅਟਕਣੇ ਨਾਲ ਮਟਕਣਾ ਦਵਾਂ ਤੇ ਬੜਾ।
ਆਟਾ ਲੂਣ ਤਾਂ ਬਥੇਰਾ ਗੁੰਨ੍ਹਦੀ, ਤੇਰਾ ਗੁੱਝਦਾ ਹੀ ਨਹੀਂ ਉਹ।
ਸਹੀ ਗੱਲ ਆ।
ਫੇਰ ਮੁੰਡਿਆਂ ਦਾ ਨਾਂ ਸੁਣ ਕੇ ਦੌੜੀ ਕਿਉਂ ਸੀ?
ਨਹੀਂ, ਆਟਾ ਲੂਣ ਤਾਂ ਤੂੰ ਆਪਣੇ ਆਪ ਚ ਬੜਾ ਗੁੰਨ੍ਹਦੀ ਆ, ਪਰ ਤੇਰਾ ਕੰਮ ਹੀ ਨਹੀਂ
ਭੂਆ ਬਣਦਾ। ਨਹੀਂ, ਮਾਸੀ ਜੀ ਕਹੋ ਵੀ ਭੂਆ ਦੀ ਰੀਸ ਹੁੰਦੀ ਨਹੀਂ ਆ।
ਸਹੀ ਗੱਲ ਆ।
ਵੱਡੀਆਂ ਵੱਡੀਆਂ ਹੀ।
ਤਜਰਬਾ ਬੜਾ ਵਾ। ਉਹਨੇ ਕਿਹਾ ਹੱਥਾਂ 'ਚ ਜੰਮੀ ਸਾਡੇ ਨੂੰ ਸਾਰਾ ਪਤਾ ਵਾ। ਕਿਉਂ ਭੂਆ? ਵੀ ਹੱਥਾਂ ਜੰਮੀ ਨੂੰ ਸਾਰਾ ਪਤਾ ਵਾ।
ਸਾਡੀਆਂ
ਇਹ ਸਾਨੂੰ ਚਾਰ ਦੀ ਆ।
ਚਾਰ ਦੀ, ਪਰ ਉਹ ਗੱਲ ਨਹੀਂ ਬਣਦੀ।
ਹਾਂ। ਇਹਨੇ ਇਹਦੇ ਵਰਗਾ ਕਈ ਚਾਰ।
ਚਾਰ ਚਾਰ।
ਤੁਹਾਡੇ ਤੋਂ ਬਿਨਾਂ ਮੈਂ ਕਾਹਦੇ ਜੋਗੀ ਆ?
ਨਹੀਂ, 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 ਚਾਰ ਨਹੀਂ ਮੈਂ ਸਕਦੀ, ਨਾ ਨਹੀਂ ਪੈਣਾ। ਤੁਹਾਡੇ 'ਚ ਤੇ ਮੇਰੀ ਚਾਰ ਵਾ, ਹੈਂ। ਸਹੀ ਗੱਲ ਆ।
ਬਹੁਤ ਵਧੀਆ ਸਾਡਾ ਟਾਈਮ ਲੰਘਣ ਡਿਆ।
ਸਹੀ ਗੱਲ ਆ। ਐਦਾਂ ਹੀ ਹੋੜੇ ਮੇੜੇ ਭਿੜਦੇ ਆ ਨਾ, ਤੇ ਵਧੀਆ ਟਾਈਮ ਪਾਸ ਹੁੰਦਾ ਵਾ, ਹੈ ਨਾ, ਕਿਸੇ ਨੂੰ
ਚਲੋ ਆ ਜਾਓ ਫਿਰ, ਆ ਜਾਓ ਹੁਣ, ਆ ਜਾਓ। ਆ ਜਾਓ ਭਰਾਵਾ।
ਚੰਗਾ ਜੀ ਸਾਰੇ, ਓਕੇ ਬਾਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।